ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਾਗ ਹੈ ਜਿਹੜਾ ਉਹ ਕਿੰਨੂ ਨਾਲ ਲੱਦਿਆ ਹੋਇਆ। ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅੱਜ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਮੰਡੀ ਦੇ ਵਿੱਚ ਭਾਅ ਜਿਹੜੇ ਉਹ ਕੀ ਰਹੇ ਆ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦਿਨ ਮੰਗਲਵਾਰ ਹੈ ਤੇ ਮੰਡੀ ਦੇ ਵਿੱਚ ਲਗਾਤਾਰ ਕਿੰਨੂ ਦੀ ਆਮਦ ਜਾਰੀ ਹੈ ਤੇ ਹੁਣ ਰੰਗੀਨ ਕਿੰਨੂ ਆ ਜਿਹੜਾ ਉਹ ਆਉਣ ਲੱਗ ਗਿਆ। ਪਿਛਲੇ ਦੋ ਦਿਨਾਂ ਦੇ ਵਿੱਚ ਉੱਚਾ ਜਿਹੜਾ ਕਿੰਨੂ ਦਾ ਭਾਅ ਸੀ ਉਹ ਪੈਂਤੀ ਸਾਢੇ ਪੈਂਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਰਿਹਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਗਿਆਰਾਂ ਨਵੰਬਰ ਨੂੰ ਜਿਹੜਾ ਰੰਗੀਨ ਕਿੰਨੂ ਦਾ ਭਾਅ ਉਹ ਮੰਡੀ ਦੇ ਵਿੱਚ ਵੀਹ ਰੁਪਏ ਤੋਂ ਲੈ ਕੇ ਤੀਹ ਰੁਪਏ ਪ੍ਰਤੀ ਕਿਲੋ ਤੱਕ ਰਿਹਾ, ਜਦੋਂ ਕਿ ਹਰਾ ਕਿੰਨੂ ਆ ਜਿਹੜਾ ਉਹ ਚੌਦਾਂ ਰੁਪਏ ਤੋਂ ਸੋਲਾਂ ਰੁਪਏ ਤੱਕ ਰਿਹਾ। ਜੇਕਰ ਆਪਾਂ ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟੇ ਦੇ ਵਿੱਚ ਲਗਾਤਾਰ ਮੰਦੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਪੰਦਰਾਂ ਰੁਪਏ ਤੋਂ ਸਤਾਰਾਂ ਅਠਾਰਾਂ ਰੁਪਏ ਤੱਕ ਜਿਹੜਾ ਮਾਲਟਾ ਉਹ ਮੰਡੀ ਦੇ ਵਿੱਚ ਵਿਕਿਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵੀਹ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਰੰਗੀਨ ਕਿੰਨੂ ਜਿਹੜਾ ਵਧੀਆ ਕੁਆਲਿਟੀ ਦਾ ਉਹ ਅੱਜ ਮੰਡੀ ਦੇ ਵਿੱਚ ਵਿਕਿਆ। ਇਸ ਤੋਂ ਇਲਾਵਾ ਬਾਗਾਂ ਦਾ ਜਿਹੜਾ ਰੁਝਾਨ ਆ, ਹਾਲੇ ਤੱਕ ਕੋਈ ਰੇਟ ਆ ਜਿਹੜੇ ਉਹ ਬਹੁਤੇ ਸਾਹਮਣੇ ਨਹੀਂ ਆਏ ਕਿ ਕੀ ਭਾਅ ਸੌਦੇ ਜਿਹੜੇ ਪਿੰਡਾਂ ਦੇ ਵਿੱਚ ਉਹ ਹੋ ਰਹੇ ਆ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੰਡੀ ਦੇ ਵਿੱਚ ਲਗਾਤਾਰ ਕਿੰਨੂ ਦੀ ਆਮਦ ਜਾਰੀ ਹੈ। ਹਰਾ ਕਿੰਨੂ ਵੀ ਆ ਰਿਹਾ, ਹਾਲੇ ਰੰਗੀਨ ਕਿੰਨੂ ਆਉਣਾ ਸ਼ੁਰੂ ਹੋ ਚੁੱਕਿਆ, ਜਿਹਦਾ ਭਾਅ ਵੀਹ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਅੱਜ ਰਿਹਾ ਤੇ ਵੈਸੇ ਪੈਂਤੀ ਰੁਪਏ ਤੱਕ ਵੀ ਜਿਹੜਾ ਕਿੰਨੂ ਹੈ ਰੰਗੀਨ ਉਹ ਵਿਕ ਚੁੱਕਿਆ। ਤਾਂ ਹਰਾ ਕਿੰਨੂ ਆ ਜਿਹੜਾ ਉਹ ਚੌਦਾਂ ਰੁਪਏ ਤੋਂ ਲੈ ਕੇ ਸੋਲਾਂ ਰੁਪਏ ਤੱਕ ਜਿਹੜਾ ਮੰਡੀ ਦੇ ਵਿੱਚ ਵਿਕਿਆ। ਤਾਂ ਅੱਜ ਗਿਆਰਾਂ ਨਵੰਬਰ ਦੇ ਭਾਅ ਤੁਹਾਡੇ ਨਾਲ ਸ਼ੇਅਰ ਕੀਤੇ ਆ। ਜਿਹੜਾ ਜਿਹੜਾ ਵੀਰ ਵੀਡੀਓ ਵੇਖਦਾ ਜਾਵੇ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਾ ਜਾਵੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ, ਇਹ ਵੀਡੀਓ ਹੈ ਜਿਹੜੀ ਉਹ ਪਹੁੰਚ ਸਕੇ, ਤਾਂ ਜੋ ਜਿਹੜੇ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਕਿ ਕੀ ਭਾਅ ਚੱਲ ਰਿਹਾ ਤੇ ਉਹ ਆਪਦੇ ਜਿਹੜੇ ਕਿ ਬਾਗਾਂ ਦੇ ਸੌਦੇ ਆ ਉਸ ਹਿਸਾਬ ਨਾਲ ਕਰ ਸਕਣ। ਤਾਂ ਉਮੀਦ ਹੈ ਕਿ ਐਤਕੀ ਜਿਹੜੇ ਭਾਅ ਦੇ ਵਿੱਚ ਤੇਜ਼ੀ ਆ ਉਹ ਰਹਿਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਭਾਅ ਰਹਿੰਦਾ। ਤਾਂ ਫਿਲਹਾਲ ਤੁਹਾਡੇ ਨਾਲ ਜਿਹੜਾ ਅੱਜ ਗਿਆਰਾਂ ਨਵੰਬਰ ਦੇ ਭਾਅ ਜਿਹੜੇ ਉਹ ਸ਼ੇਅਰ ਕਰ ਰਹੇ ਹਾਂ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ, ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਜਿਹੜੇ ਵੀਰ ਨਵੇਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਤਾਂ ਜੋ ਤੁਹਾਡੇ ਤੱਕ ਡੇਲੀ ਅਪਡੇਟ ਆ ਜਿਹੜੀ ਉਹ ਪਹੁੰਚਦੀ ਰਹੇ। ਤੁਹਾਡਾ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।